ਬਾਈ ਜੀ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਆ ਗਈ। ਜਿਹੜੇ ਮੁੰਡੇ, ਕੁੜੀਆਂ, ਬੀਬੀਆਂ, ਭੈਣਾਂ, ਮਾਤਾ ਘਰ ਦੇ ਵਿੱਚ ਵਿਹਲੇ ਨੇ, ਉਹ ਘਰ ਦੇ ਵਿੱਚ ਰਹਿ ਕੇ ਵੀ ਆਪਾਂ ਪੈਸੇ ਕਮਾ ਸਕਦੇ ਹਾਂਗੇ। 5000, 10,000, 20,000, 50,000, ਲੱਖ ਰੁਪਏ ਤੱਕ ਵੀ ਤੁਸੀਂ ਪੈਸੇ ਕਮਾ ਸਕਦੇ ਹੋਗੇ। ਕਿਵੇਂ ਕਮਾ ਸਕਦੇ ਹੋ, ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਾਂਗੇ ਬਾਈ ਜੀ। ਤਰੀਕਾ ਹੋਊਗਾ ਵਧੀਆ। ਕੀ ਤਰੀਕਾ ਗਾ, ਗੱਲਬਾਤ ਕਰਦਾ ਪਏ ਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਬਾਈ, ਚੜ੍ਹਦੀ ਕਲਾ ਜੀ।
ਬਾਈ ਪੜ੍ਹਾਈ ਹੋ ਗਈ ਹੈ ਨਾ ਸਾਰਿਆਂ ਦੀ, ਪਰ ਕਿਸੇ ਨੂੰ ਨੌਕਰੀ ਨਹੀਂ ਮਿਲ ਰਹੀ, ਪਤਾ ਨਹੀਂ ਕੀ ਗੱਲਬਾਤ ਆ ਗਈ ਹੈ ਨਾ ਇਹ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ। ਹਾਂ ਦੇਖੋ, ਇਹ ਸਿਸਟਮ ਹੈ ਜੀ, ਜਿਵੇਂ ਹੁਣ ਬਹੁਤ ਮੁੰਡੇ ਕੁੜੀਆਂ ਇੰਟੈਲੀਜੈਂਟ ਬਹੁਤ ਨੇ, ਘਰੇ ਬੈਠੇ ਨੇ ਬਹੁਤ, ਜਾਣੀ ਕਿ ਹਾਊਸ ਵਾਈਫ ਜਿਹੜੀਆਂ ਵਿਚਾਰੀਆਂ ਪੜ੍ਹੀਆਂ ਤਾਂ ਹੋਈਆਂ ਨੇ, ਪਰ ਉਹ ਕਈ ਵਾਰ ਨੌਕਰੀ ਨਹੀਂ ਕਰ ਸਕਦੀਆਂ।
ਹੂੰ ਹੂੰ ਹਾਂ, ਨੌਕਰੀ, ਹਾਂਜੀ ਠੀਕ ਹੈ।
ਠੀਕ ਹੈ, ਤਾਂ ਆਪਣੇ ਕੋਲ ਇਦਾਂ ਦਾ ਬਿਜ਼ਨਸ ਹੈ ਇੱਕ ਜਿਹੜਾ ਤੁਸੀਂ ਘਰੇ ਬੈਠ ਕੇ ਕਰ ਸਕਦੇ ਹੋ, ਕਰਕੇ ਉਹਦੀ, ਹਾਂ, ਆਪਦੀ ਹੀ ਮਾਰਕੀਟ, ਆਪਦਾ ਹੀ ਬ੍ਰਾਂਡ, ਆਪਦੀ ਕੰਪਨੀ, ਠੀਕ ਹੈ, ਵਧੀਆ ਲੈਵਲ ਤੱਕ ਲਿਜਾ ਸਕਦੇ ਹੋ।
ਘਰੇ ਬੈਠ ਕੇ। ਹਾਂ, ਹੂੰ, ਠੀਕ ਹੈ ਜੀ।
ਕਮਾਈ ਦੀ ਲਿਮਟ ਕੋਈ ਨਹੀਂ, ਕੋਈ ਲਿਮਟ ਨਹੀਂ, ਜਿੰਨਾ ਮਰਜ਼ੀ ਕਮਾ ਸਕਦੇ ਹੋ।
ਕੋਈ ਲਿਮਟ ਨਹੀਂ ਹੈ ਨਾ ਜੀ।
5000, 10,000, 20,000 ਤੋਂ ਲੈ ਕੇ ਜਿੰਨਾ ਮਰਜ਼ੀ ਕਮਾ ਸਕਦੇ ਹੋ, ਘਰੇ ਬਹਿ ਕੇ ਆਰਾਮ ਨਾਲ ਪੱਖੇ ਥੱਲੇ ਬਹਿ ਕੇ।
ਠੀਕ ਹੈ ਜੀ। ਆਪਣਾ ਟਾਈਮ ਹੋਊਗਾ, ਆਪਣੀ ਪੈਸਾ ਹੋਊਗਾ, ਕਿੰਨਾ ਮਰਜ਼ੀ ਕਮਾ ਲਈਏ।
ਹਾਂ, ਤੁਹਾਡਾ ਹੀ ਨਾਮ ਹੋਊਗਾ, ਤੁਹਾਡਾ ਹੀ ਪੈਸਾ ਹੋਊਗਾ, ਤੁਹਾਡਾ ਹੀ ਟਾਈਮ ਹੋਊਗਾ।
ਸਹੀ ਗੱਲ ਹੈ ਜੀ।
ਜਦੋਂ ਤੁਹਾਡਾ ਮਨ ਮੰਨੇ ਉਦੋਂ ਕੰਮ ਕਰਨ ਲੱਗ ਜਾਓ, ਨਹੀਂ ਆਪਦਾ ਕੰਮ ਕਰੋ ਕੋਈ ਵੀ।
ਹਾਂਜੀ, ਸਹੀ ਗੱਲ ਹੈ। ਚਲੋ ਬਾਈ ਮਿੱਤਰੋ, ਆਪਾਂ ਗੱਲਬਾਤ ਕਰ ਦਿਆਂਗੇ ਸ਼ੁਰੂ ਵੀ ਪੈਸਾ ਕਿਵੇਂ ਕਮਾਈਏ ਘਰੇ ਬੈਠ ਕੇ। ਦੱਸੋ ਬਾਈ ਜੀ, ਕਰਨਾ ਕੀ ਪਊ ਆਪਾਂ ਨੂੰ ਜੀ?
ਬਿਲਕੁਲ ਛੋਟਾ ਜਿਹਾ ਪ੍ਰੋਡਕਟ ਹੈ ਜੀ, ਪ੍ਰੋਡਕਟ ਤੁਹਾਨੂੰ ਦਿਖਾਉਣੇ ਆਗੇ।
ਹਾਂਜੀ,
ਤੇ ਆਹ ਪ੍ਰੋਡਕਟ ਹੈ ਜੀ, ਬਿਲਕੁਲ ਡੇਲੀ ਯੂਜ਼ ਹੋਣ ਵਾਲਾ ਪ੍ਰੋਡਕਟ ਹੈ, ਡੇਲੀ।
ਚੱਕ ਲਓ ਜੀ। ਲਓ ਬਾਈ, ਡੇਲੀ ਯੂਜ਼ ਹੋਣ ਵਾਲਾ ਪ੍ਰੋਡਕਟ ਆ ਬਾਈ ਜੀ।
ਇੰਨੀ ਖਪਤ ਹੈ ਇਸ ਪ੍ਰੋਡਕਟ ਦੀ ਵੀ ਯਾਨੀ ਕਿ ਇੱਕ ਇੱਕ ਘਰ ਦੇ ਵਿੱਚ ਡੇਲੀ ਦੀ ਇੱਕ ਇੱਕ, ਮੰਨ ਕੇ ਚਲੋ ਵੀ ਹਫਤੇ ਦੀ ਇੱਕ ਦੀ ਖਪਤ ਹੈ।
ਸਹੀ ਗੱਲ ਹੈ ਜੀ।
ਰੈਗੂਲਰ ਜਿੰਨੇ ਕਸਟਮਰ ਤੁਸੀਂ ਖਰੀਦ ਲਓਗੇ, ਜਿੰਨੇ ਕਸਟਮਰ ਤੁਸੀਂ ਤਿਆਰ ਕਰ ਲਓਗੇ, ਉਹ ਇੱਕ ਤਰ੍ਹਾਂ ਦੀ ਤੁਸੀਂ ਜ਼ਮੀਨ ਲੈ ਲਈ।
ਹੂੰ, ਸਹੀ ਗੱਲ ਹੈ।
ਠੀਕ ਹੈ ਜੀ, ਤਾਂ ਇਸੇ ਲਈ ਇਹ ਪ੍ਰੋਡਕਟ ਤੁਸੀਂ ਘਰ ਦੇ ਵਿੱਚ ਬੈਠ ਕੇ ਬਣਾ ਸਕਦੇ ਹੋ। ਠੀਕ ਹੈ, ਇਹਦੀ ਟ੍ਰੇਨਿੰਗ ਅਸੀਂ ਤੁਹਾਨੂੰ ਦੇਵਾਂਗੇ, ਕਿੱਦਾਂ ਤੁਸੀਂ ਇਹ ਬਣਾਉਣਾ ਹੈ, ਕਿੱਦਾਂ ਬਣਾ ਕੇ ਇਹਦੀ ਬ੍ਰਾਂਡਿੰਗ ਕਰਨੀ ਹੈ, ਕਿੱਦਾਂ ਬਣਾ ਕੇ ਤੁਸੀਂ ਇਹਨੂੰ ਵੇਚਣਾ।
ਠੀਕ ਆ, ਸਹੀ ਗੱਲ ਹੈ ਬਾਈ ਜੀ। ਜੇ ਆਪਾਂ ਇਹ ਕੰਮ ਨੂੰ ਸ਼ੁਰੂ ਕਰਨਾ ਹੋਵੇ, ਕਿੰਨੇ ਰੁਪਏ ਚਾਹੀਦੇ ਨੇ ਆਪਾਂ ਨੂੰ?
ਪੈਸੇ ਬਾਈ ਜੀ ਬਿਲਕੁਲ ਮੰਨ ਕੇ ਚੱਲੋ ਤੁਸੀਂ ਇਸ ਕੰਮ ਨੂੰ 5 ਤੋਂ 10,000 ਨਾਲ ਵੀ ਸ਼ੁਰੂ ਕਰ ਸਕਦੇ ਹੋ।
5 ਤੋਂ 10,000 ਰੁਪਏ ਲਾ ਕੇ ਜੀ।
ਹਾਂ, 5 ਤੋਂ 10,000 ਨਾਲ ਤੁਸੀਂ ਮੀਡੀਅਮ ਲੈਵਲ ਦਾ ਕੰਮ ਜਿਹੜਾ ਸ਼ੁਰੂ ਕਰ ਸਕਦੇ ਹੋ।
ਠੀਕ ਆ ਜੀ। ਕਿੰਨੇ ਰੁਪਏ ਕਮਾ ਸਕਦੇ ਆਂਗੇ 5-10 ਹਜ਼ਾਰ ਰੁਪਏ ਲਾ ਕੇ?
ਜੇ 10,000 ਰੁਪਇਆ ਲਾਓਗੇ ਤਾਂ ਤੁਸੀਂ 10,000 ਮਹੀਨਾ ਕਮਾ ਸਕਦੇ ਹੋ,
ਲਓ ਜੀ ਬਾਈ ਜੀ, 10,000 ਰੁਪਏ ਲਾ ਕੇ ਤੁਸੀਂ ਐਕਸਟਰਾ 10,000 ਰੁਪਏ ਮਹੀਨਾ ਕਮਾ ਸਕਦੇ ਹੋ ਨਾ ਬਾਈ ਜੀ।
ਕਮਾ ਸਕਦੇ ਹੋ ਜੀ ਆਰਾਮ ਨਾਲ।
ਕਿਵੇਂ ਕਮਾ ਸਕਦੇ ਹੋ, ਦੱਸੋ ਮਾੜਾ ਜਿਹਾ ਨਾ ਜੀ।
ਉਹ ਐਦਾਂ ਜੀ, ਹੁਣ ਜਿਵੇਂ ਤੁਸੀਂ ਸਾਥੋਂ ਟ੍ਰੇਨਿੰਗ ਲਓ, ਟ੍ਰੇਨਿੰਗ ਲੈ ਕੇ ਤੁਸੀਂ ਪ੍ਰੋਪਰਲੀ ਦੇਖੋ, ਕੋਈ ਵੀ ਪ੍ਰੋਡਕਟ ਆ ਟ੍ਰੇਨਿੰਗ ਕਿਤੋਂ ਵੀ ਲਓ, ਟ੍ਰੇਨਿੰਗ ਲੈਣੀ ਪੈਂਦੀ ਆ।
ਹਾਂਜੀ, ਸਹੀ ਗੱਲ ਹੈ। ਹਾਂਜੀ,
ਜਦੋਂ ਤੁਸੀਂ ਪ੍ਰੋਡਕਟ ਪੂਰਾ ਪ੍ਰੋਪਰਲੀ ਸਿੱਖ ਗਏ, ਇੱਕ ਤਾਂ ਇਹ ਪ੍ਰੋਡਕਟ ਬਿਲਕੁਲ ਸ਼ੁੱਧ ਆ ਜਿਹੜਾ ਸਿੱਖੋਗੇ, ਪਬਲਿਕ ਨੂੰ ਇਹਦੀ ਲੋੜ ਹੈ।
ਹੂੰ, ਹਾਂ,
ਤੁਸੀਂ ਆਪਦੇ ਪਿੰਡ ਪਿੰਡ ਦੇ ਵਿੱਚ ਵੀ ਮਾਰਕੀਟਿੰਗ ਕਰ ਲਓ।
ਹੂੰ, ਸਹੀ ਗੱਲ ਆ।
ਮਾਰਕੀਟਿੰਗ ਦੇ ਸੋਲੂਸ਼ਨ ਅਸੀਂ ਤੁਹਾਨੂੰ ਦੱਸਾਂਗੇ ਵੀ ਕਿੱਥੇ ਕਿੱਥੇ ਤੁਸੀਂ ਇਹਨੂੰ ਸੇਲ ਕਰ ਸਕਦੇ ਹੋ, ਕੱਲੀ ਕੱਲੀ ਸਾਬਣ ਬਾਰੇ ਦੱਸਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਟ੍ਰੇਨਿੰਗ ਆਪਣੀ ਕਦੋਂ ਆਈ ਫਿਰ ਇਹ?
ਠੀਕ ਹੈ ਜੀ, ਟ੍ਰੇਨਿੰਗ ਬਾਈ ਹੈਗੀ ਹੈ ਜੀ ਆਪਣੀ, ਇਹ 21 ਤਰੀਕ ਦੀ ਟ੍ਰੇਨਿੰਗ ਹੈ ਜੀ।
21 ਤਰੀਕ ਦੀ, 21 ਮਈ ਦੀ।
ਹਾਂਜੀ ਹਾਂਜੀ, 21 ਮਈ ਦੀ, ਕਿਉਂਕਿ ਅੱਜ ਕੱਲ੍ਹ ਕਣਕ ਦਾ ਸੀਜ਼ਨ ਚੱਲ ਰਿਹਾ ਜੀ, ਸਾਰੇ ਪਰਿਵਾਰ ਬਿਜੀ ਨੇ।
ਹਾਂਜੀ ਹਾਂਜੀ, ਹੂੰ,
21 ਤਰੀਕ ਦੀ ਡੇਟ ਰੱਖੀ ਗਈ ਹੈ ਜੀ। ਕਿਸੇ ਵੀ ਲੇਡੀਜ਼ ਨੇ, ਲੜਕੇ ਨੇ, ਬੇਰੁਜ਼ਗਾਰ ਨੇ, ਜਿੰਨੇ ਵੀ ਸੱਜਣ, ਤਾਂ ਉਹ ਸਾਡੇ ਕੋਲੋਂ ਟ੍ਰੇਨਿੰਗ ਲੈ ਕੇ ਪ੍ਰੋਡਕਟ ਨੂੰ ਬਣਾਉਣਾ ਕਿਵੇਂ ਬਣਾਉਣਾ ਹੈ, ਰਾ ਮਟੀਰੀਅਲ ਵੀ ਤੁਹਾਨੂੰ ਅਸੀਂ ਇੱਥੋਂ ਹੀ ਦੇਵਾਂਗੇ, ਦੱਸਾਂਗੇ ਵੀ ਇੱਥੋਂ ਉੱਥੋਂ ਮਿਲੂਗਾ, ਖਰੀਦ ਤੁਸੀਂ ਜਿੱਥੋਂ ਮਰਜ਼ੀ ਸਕਦੇ ਹੋ।
ਹਾਂਜੀ, ਠੀਕ ਹੈ ਜੀ,
ਪੂਰੀ A to Z ਬਣਾਉਣ ਤੋਂ ਲੈ ਕੇ ਮਾਰਕੀਟਿੰਗ ਤੱਕ ਦਾ, ਬ੍ਰਾਂਡਿੰਗ ਤੱਕ ਦਾ, ਪੈਕਿੰਗ ਤੱਕ ਦਾ ਸਾਰਾ ਸਿਸਟਮ ਇਹਦੇ ਵਿੱਚ ਤੁਹਾਨੂੰ ਸਿਖਾਵਾਂਗੇ।
ਠੀਕ ਹੈ ਜੀ। ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹ ਕੰਮ ਕਰਦੇ ਨੂੰ ਜੀ?
ਆਪਾਂ ਨੂੰ ਬਾਈ ਜੀ 2 ਸਾਲ ਹੋ ਗਏ। 2 ਸਾਲ ਦੇ ਵਿੱਚ ਆਪਾਂ ਬਹੁਤ ਘੈਂਟ ਕੰਮ ਕਰ ਰਹੇ ਹਾਂ।
ਠੀਕ ਠੀਕ ਹੈ ਜੀ। ਦਿੱਕਤ ਕਿਹੜੀ ਕਿਹੜੀ ਹੈ ਜੀ ਇਹਦੇ ਵਿੱਚ ਜੀ?
ਦਿੱਕਤਾਂ ਜਿਹੜੀਆਂ ਸਾਨੂੰ ਆਈਆਂ, ਪਰ ਉਹ ਅਸੀਂ ਨਵੇਂ ਬੰਦਿਆਂ ਨੂੰ ਨਹੀਂ ਆਉਣ ਦਿੰਦੇ, ਨਵਿਆਂ ਨੂੰ ਨਹੀਂ ਆਉਣ ਦਿੰਦੇ।
ਨਵੇਂ ਨੂੰ ਨਹੀਂ ਆਉਣ ਦਿੰਦੇ, ਸਹੀ ਗੱਲ ਹੈ।
ਦਿੱਕਤਾਂ ਬਹੁਤ ਆਉਂਦੀਆਂ ਜੀ।
ਹਾਂਜੀ,
ਦੇਖਣ ਨੂੰ ਲੱਗਦਾ ਵੀ ਇਹ ਸਾਬਣ ਹੈ, ਛੋਟਾ ਜਿਹਾ ਪ੍ਰੋਡਕਟ ਹੈ, ਪਰ ਇਹ ਇੰਨਾ ਕੁ ਯੂਨੀਕ ਪ੍ਰੋਡਕਟ ਹੈਗਾ, ਪਬਲਿਕ ਦੇ ਵਿੱਚ ਆਪਾਂ ਦੇਣਾ, ਸਰੀਰ ਵਾਸਤੇ ਇਹ ਯੂਜ਼ ਕਰਨਾ।
ਹਾਂ, ਠੀਕ ਆ, ਹਾਂ,
ਇਹਦੇ ਲਈ ਬੜੀਆਂ ਸਾਵਧਾਨੀਆਂ ਰੱਖਣੀਆਂ ਪੈਂਦੀਆਂ ਨੇ, ਬੜੀਆਂ ਬਰੀਕੀਆਂ ਦੇ ਨਾਲ ਇਹਦੇ ਵਿੱਚ ਪ੍ਰੋਡਕਟ ਪਾਉਣੇ ਪੈਂਦੇ ਨੇ।
ਸਹੀ ਗੱਲ ਹੈ। ਠੀਕ ਆ,
ਪ੍ਰੋਡਕਟ ਵੀ ਇੰਨਾ ਵਧੀਆ ਦੱਸਾਂਗੇ ਤੁਹਾਨੂੰ ਬਣਾਉਣਾ ਵੀ ਜਮਾ ਪਿਓਰ ਦੱਸਾਂਗੇ, ਕਿਸੇ ਦੀ ਸਿਹਤ ਨਾਲ ਕੋਈ ਖਿਲਵਾੜ ਨਹੀਂ ਕਰਨਾ, ਆਰਗੈਨਿਕ ਪ੍ਰੋਡਕਟ ਦੱਸਾਂਗੇ ਤੁਹਾਨੂੰ।
ਆਰਗੈਨਿਕ। ਲਓ ਜੀ ਬਾਈ ਜੀ, ਹੁਣ ਤੁਸੀਂ ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗੇ ਨੇ ਤੇ ਤੁਸੀਂ ਟ੍ਰੇਨਿੰਗ ਦੇ ਲਈ ਆਪਣੀ ਸੀਟ ਬੁੱਕ ਕਰ ਸਕਦੇ ਹੋਗੇ। ਠੀਕ ਹੈ ਜੀ।
ਹਾਂਜੀ
ਬਾਕੀ ਜੋ ਵੀ ਜਾਣਕਾਰੀ ਤੁਸੀਂ ਇਹਦੇ ਬਾਰੇ ਲੈਣਾ ਚਾਹੁੰਦੇ ਹੋਗੇ ਤਾਂ ਸਕਰੀਨ ਤੇ ਨੰਬਰ ਹੈਗਾ ਗਾ, ਕਰ ਲਿਓ ਬਾਈ ਜੀ ਨਾਲ ਗੱਲਬਾਤ ਤੇ ਇਹਦੀ ਟ੍ਰੇਨਿੰਗ ਲੈ ਕੇ ਤੁਸੀਂ ਬਾਈ ਜੀ ਚੰਗੀ ਕਮਾਈ ਕਰ ਸਕਦੇ ਹੋਗੇ। ਮੈਨੂੰ ਲੱਗਦਾ ਵੀ ਤੁਹਾਨੂੰ ਨੌਕਰੀ ਦੀ ਵੀ ਲੋੜ ਨਹੀਂ ਪੈਣੀ ਹੈਗੀ ਹੈ।
ਬਿਲਕੁਲ ਬਾਈ ਜੀ, ਬਿਲਕੁਲ। ਆਪਣੇ ਆਪ ਤੇ ਨਿਰਭਰ ਹੋ ਜਾਓ, ਠੀਕ ਹੈ, ਕਿਸੇ ਤੇ ਆਸ ਨਾ ਛੱਡੋ।
ਹਾਂਜੀ, ਸਹੀ ਗੱਲ ਹੈ ਜੀ।
ਬਕਾਇਦਾ ਸਰਟੀਫਿਕੇਟ ਦੇਵਾਂਗੇ, ਆਧਾਰ ਕਾਰਡ ਭੇਜ ਕੇ ਆਪਣੀ ਸੀਟ ਬੁੱਕ ਕਰਾ ਸਕਦੇ ਹੋ।
ਠੀਕ ਹੈ ਜੀ,
21 ਤਰੀਕ ਨੂੰ, 21 ਮਈ ਨੂੰ ਇਹ ਟ੍ਰੇਨਿੰਗ ਲੱਗੂਗੀ।
ਠੀਕ ਆ।
ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰਕੇ ਆਪਣੀ ਸੀਟ ਹੈ ਜਿਹੜੀ ਉਹ ਬੁੱਕ ਕਰਾ ਸਕਦੇ।
ਲਓ ਜੀ ਬਾਈ, ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗੇ ਨੇ ਤੇ ਕਰ ਲਓ ਸੀਟ ਬੁੱਕ, ਪੈਸੇ ਕਮਾਉਣ ਲਈ ਤਿਆਰ ਹੋ ਜਾਓ ਹੁਣ। ਧੰਨਵਾਦ ਜੀ।